Punjab ਦੇ ਲੋਕਾਂ ਦੇ ਲਈ ਅਹਿਮ ਖਬਰ ਹੈ। ਦੱਸ ਦਈਏ ਕਿ ਹੁਣ ਗਵਾਂਢੀ ਸੂਬੇ ਦੇ ਵਿੱਚ ਤੁਹਾਡੀਆਂ ਗੱਡੀਆਂ ਦੀ ਐਂਟਰੀ ਬੈਨ ਕੀਤੀ ਆ। ਦੱਸ ਦਈਏ ਕਿ 25 ਤਰੀਕ ਤੋਂ ਜਿਹੜੀਆਂ ਹਰਿਆਣੇ ਦੇ ਵਿੱਚ ਗੱਡੀਆਂ ਨਹੀਂ ਵੜਨਗੀਆਂ। ਦੱਸ ਦਈਏ ਕਿ ਪੰਜਾਬ ਦੀਆਂ ਗੱਡੀਆਂ ਤੇ ਰੋਕ ਲਾਈ ਆ। ਅਭੇ ਚੌਟਾਲਾ ਜਿਹੜੇ ਰਾਜਨੀਤਿਕ ਆਗੂ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਹਰਿਆਣੇ ਨੂੰ ਪਾਣੀ ਨਹੀਂ ਤਾਂ ਫਿਰ ਪੰਜਾਬ ਦੀਆਂ ਗੱਡੀਆਂ ਦੀ ਹਰਿਆਣੇ ਦੇ ਵਿੱਚ ਐਂਟਰੀ ਨਹੀਂ ਹੈ। ਦੱਸ ਦਈਏ ਕਿ 25 ਤਰੀਕ ਜਿਹੜੀ ਡੈੱਡਲਾਈਨ ਦਿੱਤੀ ਗਈ, ਉਹਨਾਂ ਨੇ ਕਿਹਾ ਕਿ ਜੇਕਰ 25 ਤਰੀਕ ਤੱਕ ਪਾਣੀ ਛੱਡਿਆ ਜਾਂਦਾ ਹੈ ਤਾਂ ਠੀਕ ਹੈ, ਨਹੀਂ ਫਿਰ 25 ਤਰੀਕ ਤੋਂ ਜਿਹੜੀਆਂ ਪੰਜਾਬ ਦੀਆਂ ਗੱਡੀਆਂ ਨੇ ਉਹਨਾਂ ਦੀ ਐਂਟਰੀ ਹਰਿਆਣੇ ਦੇ ਵਿੱਚ ਬੈਨ ਕੀਤੀ ਜਾਵੇਗੀ। ਜੇਕਰ ਇੱਕ ਦਿਨ ਦੇ ਲਈ ਇਹ ਪ੍ਰੋਗਰਾਮ ਹੋਵੇਗਾ, ਜੇਕਰ ਉਹਨਾਂ ਦੇ ਵੱਲੋਂ ਪਾਣੀ ਛੱਡਿਆ ਗਿਆ ਤਾਂ ਠੀਕ ਹੈ, ਨਹੀਂ ਫਿਰ ਇਸ ਪ੍ਰੋਗਰਾਮ ਨੂੰ ਅੱਗੇ ਵਧਾਇਆ ਜਾਵੇਗਾ। ਦੱਸ ਦਈਏ ਕਿ ਪਾਣੀਆਂ ਦੇ ਮਸਲੇ ਤੇ ਹੁਣ ਲਗਾਤਾਰ ਜਿਹੜੀ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਪੰਜਾਬ ਦੇ ਲਈ ਅਹਿਮ ਖਬਰ ਹੈ। ਦਰਅਸਲ ਐਨਲੋ ਦੇ ਰਾਸ਼ਟਰੀ ਪ੍ਰਧਾਨ ਅਭੇ ਚੌਟਾਲਾ ਨੇ ਪਾਣੀ ਦੇ ਮੁੱਦੇ ਤੇ ਹੈਰਾਨ ਕਰਨ ਵਾਲਾ ਫੈਸਲਾ ਸੁਣਾਇਆ। ਉਹਨਾਂ ਨੇ ਕਿਹਾ ਕਿ ਜੇਕਰ 25 ਮਈ ਤੱਕ ਪਾਣੀ ਨਹੀਂ ਮਿਲਿਆ ਤਾਂ ਅਸੀਂ ਪੰਜਾਬ ਦੀਆਂ ਜਿਹੜੀਆਂ ਗੱਡੀਆਂ ਨੇ ਉਹਨਾਂ ਨੂੰ ਹਰਿਆਣੇ ਦੇ ਵਿੱਚ ਬੈਨ ਕਰਾਂਗੇ। ਅਸੀਂ ਪੰਜਾਬ ਦੀ ਕਿਸੇ ਵੀ ਸਰਕਾਰੀ ਵਾਹਨ ਨੂੰ ਹਰਿਆਣਾ ਪੰਜਾਬ ਸਰਹੱਦ ਤੋਂ ਪਾਰ ਨਹੀਂ ਹੋਣ ਦੇਵਾਂਗੇ। ਉਹਨਾਂ ਦੇ ਵੱਲੋਂ ਇਹ ਵੱਡਾ ਫੈਸਲਾ ਜਿਹੜਾ ਉਹ ਸੁਣਾਇਆ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਇੱਕ ਦਿਨ ਦਾ ਹੋਵੇਗਾ, ਜੇਕਰ ਪਾਣੀ ਫਿਰ ਵੀ ਨਹੀਂ ਮਿਲਿਆ ਤਾਂ ਇਸ ਨੂੰ ਵਧਾ ਦੇਵਾਂਗੇ। ਜੇਕਰ ਸਾਨੂੰ ਲੋੜ ਪਈ ਤਾਂ ਅਸੀਂ ਪੰਜਾਬ ਦੇ ਹਰ ਵਾਹਨ ਨੂੰ ਰੋਕਾਂਗੇ। ਪੰਜਾਬ ਦੇ ਲਈ ਇਹ ਵੱਡੀ ਖਬਰ ਹੈ ਕਿ ਹੁਣ ਲੋਕਾਂ ਦੇ ਵੱਲੋਂ ਜਿਹੜੇ ਹਰਿਆਣੇ ਦੇ ਰਾਜਨੀਤਿਕ ਆਗੂ ਨੇ ਉਹਨਾਂ ਦੇ ਵੱਲੋਂ ਜਿਹੜੀ ਰਾਜਨੀਤੀ ਆ ਉਸ ਨੂੰ ਚਮਕਾਇਆ ਜਾ ਰਿਹਾ। ਦੱਸ ਦਈਏ ਕਿ ਇਹ ਵੱਡਾ ਜਿਹੜਾ ਫੈਸਲਾ ਏ ਉਹ ਅਭੇ ਚੌਟਾਲਾ ਦੇ ਵੱਲੋਂ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਦੇ ਵਾਹਨ ਹਰਿਆਣਾ ਵਿੱਚ ਆਉਂਦੇ ਜਾਂਦੇ ਨੇ, ਜਦੋਂ ਉਹ ਸਾਡਾ ਪਾਣੀ ਰੋਕ ਸਕਦੇ ਨੇ ਤਾਂ ਅਸੀਂ ਉਹਨਾਂ ਦੇ ਵਾਹਨ ਕਿਉਂ ਨਹੀਂ ਰੋਕ ਸਕਦੇ। ਉਹਨਾਂ ਕਿਹਾ ਹੈ ਕਿ ਹਰਿਆਣਾ ਵਿੱਚ ਭਾਜਪਾ ਦੀ ਕਮਜ਼ੋਰ ਸਰਕਾਰ ਹੈ, ਦਿੱਲੀ ਵਿੱਚ ਬੈਠੇ ਲੋਕ ਇਸ ਨੂੰ ਚਲਾ ਰਹੇ ਨੇ। ਮੁੱਖ ਮੰਤਰੀ ਨਾਇਬ ਸੈਣੀ ਕਈ ਵਾਰ ਕਿਹਾ ਹੈ ਕਿ ਸਾਨੂੰ ਪਾਣੀ ਮਿਲੇਗਾ, ਪਰ ਉਹਨਾਂ ਨੇ ਕੁਝ ਵੀ ਨਹੀਂ ਕੀਤਾ। ਪੰਜਾਬ ਦੇ ਮੁੱਖ ਮੰਤਰੀ ਨੇ ਵਾਹੋਵਾਹੀ ਖੱਟਣ ਦੇ ਲਈ ਸਾਡਾ ਪਾਣੀ ਘਟਾ ਦਿੱਤਾ। ਜਦੋਂ ਇੱਕ ਮੁੱਖ ਇੰਜੀਨੀਅਰ ਉੱਥੇ ਗਿਆ ਤਾਂ ਉਹਨਾਂ ਨੇ ਉਸ ਨੂੰ ਬੰਧਕ ਬਣਾ ਲਿਆ। ਰਾਸ਼ਟਰੀ ਪਾਰਟੀ ਹਰਿਆਣਾ ਦੇ ਵਿੱਚ ਦੋਹਰੀ ਰਾਜਨੀਤੀ ਕਰਦੀਆਂ ਹਨ। ਉਹਨਾਂ ਦੇ ਬਿਆਨ ਹਰਿਆਣਾ ਦੇ ਵਿੱਚ ਵੱਖਰੇ ਅਤੇ ਹਰਿਆਣਾ ਤੋਂ ਬਾਅਦ ਜਿਹੜੇ ਉਹ ਵੱਖਰੇ ਹੁੰਦੇ ਨੇ। ਜੇਕਰ ਸੂਬੇ ਦੇ ਲੋਕ ਪਾਣੀ ਦੀ ਕਿੱਲਤ ਤੋਂ ਪਰੇਸ਼ਾਨ ਤਾਂ ਐਨਲੋ ਵਿਹਲੇ ਨਹੀਂ ਬੈਠ ਸਕਦੀ। ਅਸੀਂ ਰਾਜਪਾਲ ਨੂੰ ਮਿਲਾਂਗੇ ਅਤੇ ਉਹਨਾਂ ਸਾਹਮਣੇ ਇਹ ਮੰਗ ਚੁੱਕਾਂਗੇ ਕਿ ਉਹ ਸਰਕਾਰ ਤੇ ਦਬਾਅ ਪਾਉਣ ਅਤੇ ਹਰਿਆਣਾ ਨੂੰ ਪਾਣੀ ਮੁਹੱਈਆ ਕਰਵਾਉਣ। ਤਾਂ ਇਹ ਵੱਡੀ ਖਬਰ ਜਿਹੜੀ ਪੰਜਾਬ ਦੇ ਲਈ ਹੈ ਕਿ 25 ਤਰੀਕ ਜੇਕਰ ਤੁਸੀਂ ਵੀ ਦਿੱਲੀ ਜਾਣਾ ਹੈ ਜਾਂ ਫਿਰ ਹਰਿਆਣਾ ਦੇ ਵਿੱਚ ਕਿਸੇ ਕੰਮ ਜਾਣਾ ਤਾਂ ਦਿੱਲੀ ਜਿਹੜਾ 25 ਤਰੀਕ ਹੈ ਉਸ ਨੂੰ ਜਿਹੜੀਆਂ ਗੱਡੀਆਂ ਨੇ, ਹਾਲਾਂਕਿ ਸਰਕਾਰੀ ਗੱਡੀਆਂ ਨੇ ਜਿਹੜੀਆਂ, ਉਹਨਾਂ ਨੂੰ ਬੰਦ ਕਰਨ ਦੀ ਜਿਹੜੀ ਧਮਕੀ ਆ ਉਹ ਅਭੇ ਚੌਟਾਲਾ ਦੇ ਵੱਲੋਂ ਦਿੱਤੀ ਗਈ ਆ। ਉਹਨਾਂ ਨੇ ਕਿਹਾ ਕਿ ਅਸੀਂ ਕੋਈ ਵੀ ਸਰਕਾਰੀ ਗੱਡੀ ਨਹੀਂ ਲੰਘਣ ਦੇਵਾਂਗੇ। ਜੇਕਰ 25 ਤਰੀਕ ਨੂੰ ਪਾਣੀ ਨਹੀਂ ਮਿਲਦਾ ਤਾਂ ਫਿਰ ਸਾਰੀਆਂ ਗੱਡੀਆਂ ਨੂੰ ਜਿਹੜੀ ਐਂਟਰੀ ਆ ਉਹ ਬੰਦ ਕੀਤੀ ਜਾਵੇਗੀ। ਤਾਂ ਹੁਣ ਲਗਾਤਾਰ ਜਿਹੜੀ ਪਾਣੀਆਂ ਨੂੰ ਲੈ ਕੇ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਆ। ਪਹਿਲਾਂ ਵੀ ਅਭੈ ਚੌਟਾਲੇ ਦੇ ਵੱਲੋਂ ਜਿਹੜੇ ਵੱਡਾ ਬਿਆਨ ਦਿੱਤਾ ਗਿਆ ਸੀ ਕਿ ਅਸੀਂ ਜਿਸ ਢੰਗ ਨਾਲ ਮਰਜ਼ੀ ਪਾਣੀ ਲੈ ਕੇ ਰਹਾਂਗੇ, ਪੰਜਾਬ ਸਾਡਾ ਪਾਣੀ ਨਹੀਂ ਰੋਕ ਸਕਦਾ, Bhagwant Mann ਸਾਡਾ ਪਾਣੀ ਨਹੀਂ ਰੋਕ ਸਕਦਾ। ਉਹਨਾਂ ਨੇ ਕਿਹਾ ਹੈ ਕਿ ਹੁਣ ਜੇਕਰ ਹਰਿਆਣੇ ਦੇ ਲੋਕ ਪਾਣੀ ਨੂੰ ਲੈ ਕੇ ਮੁਸ਼ਕਲਾਂ ਦਾ ਸਾਹਮਣਾ ਕਰਨਗੇ ਤਾਂ ਅਸੀਂ ਕਿਸੇ ਹੱਦ ਤੱਕ ਜਾ ਸਕਦੇ ਹਾਂ। ਜੇ ਪੰਜਾਬ ਸਾਡਾ ਪਾਣੀ ਰੋਕ ਸਕਦਾ ਤਾਂ ਅਸੀਂ ਜਿਹੜੀਆਂ ਉਹਨਾਂ ਦੀਆਂ ਗੱਡੀਆਂ ਵੀ ਇੱਥੋਂ ਲੰਘਣੀਆਂ ਰੋਕ ਸਕਦੇ ਹਾਂ।